ਮੇਰਾ ਨਾਮ ਆਲੀਆ ਅਮਨ ਗੁਪਤਾ ਹੈ।
ਅੱਜ ਦਾ ਜਿਹੜਾ ਫੰਕਸ਼ਨ ਸੀ, ਕਿੱਥੇ ਕਰਾਇਆ ਗਿਆ, ਕਾਹਦੇ ਲਈ?
ਇਹ ਹੈਬੋਵਾਲ ਦੇ ਵਿੱਚ ਕਰਾਇਆ ਗਿਆ ਹੈ ਮਦਰਸ ਡੇ ਸੈਲੀਬ੍ਰੇਸ਼ਨ, ਤੇ ਅਸੀਂ ਆਪਣੇ ਮੁਹੱਲੇ ਦੇ ਜਿੰਨੇ ਵੀ ਲੇਡੀਜ਼ ਹੈਗੀਆਂ ਨੇ, ਸਾਡੀਆਂ ਮਾਵਾਂ, ਸਾਡੀਆਂ ਭੈਣਾਂ, ਅਸੀਂ ਇਕੱਠੇ ਮਿਲ ਕੇ ਅਸੀਂ ਪ੍ਰੋਗਰਾਮ ਕੀਤਾ ਹੈ।
ਕਿੱਦਾਂ ਦਾ ਰਿਹਾ ਅੱਜ ਦਾ ਫੰਕਸ਼ਨ?
ਬਹੁਤ ਅੱਛਾ ਰਿਹਾ। ਅਸੀਂ ਤੰਬੋਲਾ ਖੇਲਿਆ ਤੇ ਇੱਥੇ ਥੋੜਾ ਡਾਂਸ, ਮਸਤੀ, ਖਾਣਾ ਪੀਣਾ ਤੇ ਕੁਝ ਗੇਮ ਸੀਗੇ, ਬਸ ਕੇਕ ਕਟਿੰਗ, ਕੇਕ ਸੈਰਾਮਨੀ ਸੀ।
ਕਰਾਉਣ ਦਾ ਮਤਲਬ ਕੀ ਹੈ? ਲੋਕਾਂ ਨੂੰ ਪਿਆਰ ਨਹੀਂ ਰਿਹਾ ਜਿਸ ਤਰ੍ਹਾਂ ਮਾਂ ਪਿਓ ਲੋਕੀ ਕਰਦੇ ਨੇ?
ਮਦਰਸ ਡੇ ਸੈਲੀਬ੍ਰੇਸ਼ਨ ਦਾ ਮਕਸਦ ਇਹ ਸੀ ਕਿ ਅਸੀਂ ਆਪਣੀ, ਜਿਵੇਂ ਮੈਂ ਖੁਦ ਇੱਕ ਮਦਰ ਆ ਤੇ ਆਂਟੀ ਜੀ ਨੇ ਮਦਰ ਨੇ, ਇੱਧਰ ਦੀਦੀ ਨੇ, ਤੇ ਅਸੀਂ ਜਿਵੇਂ ਸਾਡੀਆਂ ਜਿਹੜੀਆਂ ਮਦਰਸ ਨੇ, ਇਹਨਾਂ ਨੂੰ ਘਰੇ ਟਾਈਮ ਨਹੀਂ ਮਿਲਦਾ ਮਤਲਬ ਸੈਲੀਬ੍ਰੇਟ ਕਰਨ ਦਾ, ਤੇ ਇਹ ਪਰਪਸ ਸੀਗਾ ਕਿ ਅਸੀਂ ਸਾਰੇ ਇੱਕ ਦੂਜੇ ਨਾਲ ਮਿਲ ਕੇ ਅਸੀਂ ਇੱਕ ਆਪਣੇ ਤੋਂ ਮਤਲਬ ਮਾਂ ਸ਼ਬਦ ਜੋ ਆਪਾਂ ਕਹਿੰਦੇ ਯੂਜ਼ ਕਰਦੇ ਹਾਂ, ਉਹ ਐਕਚੁਅਲ ਦੇ ਵਿੱਚ ਮਾਂ ਵਾਸਤੇ ਇੱਕ ਸੈਲੀਬ੍ਰੇਸ਼ਨ ਵਾਲੀ ਚੀਜ਼ ਹੋਣੀ ਚਾਹੀਦੀ ਹੈ।
ਔਰ ਅੱਗੇ ਦਾ ਵੀ ਇੱਦਾਂ ਦਾ ਕੁਛ ਹੋਊਗਾ?
ਹਾਂਜੀ, ਅੱਗੇ ਵੀ ਅਸੀਂ ਇਦਾਂ ਹੀ ਇਵੈਂਟ ਕਰਦੇ ਰਵਾਂਗੇ। ਲਾਸਟ ਟਾਈਮ ਅਸੀਂ ਵੂਮੈਨਸ ਡੇ ਕੀਤਾ ਸੀ, ਹੁਣ ਮਦਰਸ ਡੇ, ਹੁਣ ਨੈਕਸਟ ਆਪਣਾ ਰਹੇਗਾ ਤੀਜ ਸੈਲੀਬ੍ਰੇਸ਼ਨ।
ਹਾਂਜੀ, ਮੇਰਾ ਨਾਮ ਨੈਣਾ ਹੈ ਔਰ ਅਸੀਂ ਇੱਕੋ ਸੁਸਾਇਟੀ 'ਚ ਰਹਿੰਦੇ ਹਾਂ ਔਰ ਅੱਜ ਇਹ ਫੰਕਸ਼ਨ ਸੈਕਿੰਡ ਵਾਰ ਹੋਇਆ ਹੈ। ਇਹ ਮਦਰਸ ਡੇ ਮਨਾਇਆ ਗਿਆ। ਸਾਨੂੰ ਬਹੁਤ ਅੱਛਾ ਲੱਗਿਆ ਕਿ ਮਦਰਸ ਡੇ 'ਤੇ ਸਾਰੀ ਮਦਰਸ ਇਕੱਠੀਆਂ ਹੋਈਆਂ, ਉਹਨਾਂ ਨੂੰ ਟਾਈਮ ਮਿਲਿਆ, ਉਹਨਾਂ ਨੂੰ ਪਾਰਟੀਸਪੇਟ ਕਰਨ ਦਾ ਮੌਕਾ ਮਿਲਿਆ। ਅਕਸਰ ਘਰ ਵਿੱਚ ਮਦਰਸ ਨੂੰ ਟਾਈਮ ਨਹੀਂ ਮਿਲ ਪਾਉਂਦਾ, ਅੱਜ ਸਭ ਨੂੰ ਟਾਈਮ ਮਿਲਿਆ, ਸਾਨੂੰ ਬਹੁਤ ਅੱਛਾ ਲੱਗਿਆ। ਅਸੀਂ ਅਮਨ ਗੁਪਤਾ ਜੀ ਦਾ ਬਹੁਤ ਬਹੁਤ thanks ਕਰਦੇ ਹਾਂ ਕਿ ਉਹਨਾਂ ਨੇ ਸਾਨੂੰ ਇਨਵਾਈਟ ਕੀਤਾ, ਸਾਨੂੰ ਮੌਕਾ ਦਿੱਤਾ। Thank you.
ਔਰ ਅੱਗੇ ਦਾ ਵੀ ਇੱਦਾਂ ਦੇ ਪ੍ਰੋਗਰਾਮ ਹੋਣੇ ਚਾਹੀਦੇ ਤੁਹਾਡੇ ਸਾਹਮਣੇ?
ਹਾਂਜੀ ਸਰ, ਹੋਣਾ ਚਾਹੀਦਾ। ਅਸੀਂ ਜ਼ਰੂਰ ਪਾਰਟੀਸਪੇਟ ਕਰਨਾ ਚਾਹਾਂਗੇ।
ਹੋਣਾ ਚਾਹੀਦਾ। ਕੀ ਅੱਜ ਗੇਮਾਂ ਗੂਮਾਂ ਹੋਈਆਂ, ਡਾਂਸ?
ਹਾਂਜੀ ਸਰ, ਅੱਜ ਗੇਮਸ ਵਿੱਚ ਤੰਬੋਲਾ ਗੇਮ ਖੇਡੀ ਗਈ, ਕੇਕ ਕਟਿੰਗ ਹੋਇਆ, ਅਸੀਂ ਬਹੁਤ ਇੰਜੋਏ ਕੀਤਾ।
ਕੀ ਨਾਮ ਹੈ?
Chahat. My name is Chahat. ਅੱਜ ਦਾ ਫੰਕਸ਼ਨ ਬਹੁਤ ਅੱਛਾ ਫੰਕਸ਼ਨ ਰਿਹਾ, ਮਦਰਸ ਡੇ ਸੈਲੀਬ੍ਰੇਸ਼ਨ ਸੀਗਾ। Thank you so much Aman Gupta ji, ਤੁਸੀਂ ਆਰਗੇਨਾਈਜ਼ ਕੀਤਾ, ਸਾਨੂੰ ਬਹੁਤ ਅੱਛਾ ਲੱਗਾ। ਇਸੀ ਬਹਾਨੇ ਅਸੀਂ ਆਪਣੇ ਲਈ ਟਾਈਮ ਕੱਢਿਆ, ਨਹੀਂ ਤਾਂ ਅੱਜ ਕੱਲ੍ਹ ਮਦਰਸ ਐਸਾ ਹੈ ਕਿ ਘਰ 'ਚ ਇੰਨਾ ਬਿਜ਼ੀ ਹੋ ਜਾਂਦੀਆਂ ਨੇ, ਉਹਨਾਂ ਨੂੰ ਆਪਣੇ ਲਈ ਟਾਈਮ ਨਹੀਂ ਮਿਲਦਾ। ਇਸੀ ਬਹਾਨੇ ਅਸੀਂ ਇੱਥੇ ਆਏ, ਅਸੀਂ ਬਹੁਤ ਇੰਜੋਏ ਕੀਤਾ, ਸਾਡੇ ਬੱਚੇ ਬਹੁਤ ਅੱਛਾ ਗੇਮਸ ਖਿਲਾਈਆਂ, ਤੰਬੋਲਾਜ਼ ਹੋਏ, and thank you so much. ਇੱਦਾਂ ਦੇ ਆਰਗੇਨਾਈਜ਼ ਕਰਦੇ ਰਹਿਣਾ। Thank
ਮੇਰਾ ਨਾਮ ਜੈਨੀ।
ਕੀ ਕਹਿਣਾ ਚਾਹੋਗੇ?
ਮੈਂ ਕਹਿਣਾ ਚਾਹਾਂਗੀ ਕਿ ਅਮਨ ਜੀ ਨੂੰ ਬਹੁਤ ਬਹੁਤ thank you, ਤੁਸੀਂ ਇਹ ਇਵੈਂਟ ਆਰਗੇਨਾਈਜ਼ ਕਰਾਉਂਦੇ ਹੋ ਤੇ ਬਹੁਤ ਅੱਛਾ ਰਹਿੰਦਾ। ਲੇਡੀਜ਼ ਨੂੰ ਥੋੜ੍ਹਾ ਟਾਈਮ ਨਿਕਾਲ ਪਾਉਂਦੀਆਂ ਤੇ ਘਰ ਦੇ ਕੰਮ ਤੇ ਕਦੀ ਖਤਮ ਹੁੰਦੇ ਨਹੀਂ ਹੈ, ਤੇ ਲੇਡੀ ਇਹਨਾਂ ਦੇ ਕਰਕੇ ਹੀ ਥੋੜ੍ਹਾ ਸਾ ਅਸੀਂ ਆਪਸ 'ਚ ਇੰਜੋਇਮੈਂਟ ਕਰ ਲੈਂਦੇ ਹਾਂ ਤੇ ਅੱਜ ਅਸੀਂ ਬਹੁਤ ਇੰਜੋਏ ਕੀਤਾ।
ਇੱਦਾਂ ਦੇ ਫੰਕਸ਼ਨ ਅੱਗੇ ਵੀ ਕਰਾਉਣੇ ਚਾਹੀਦੇ ਆ?
ਜ਼ਰੂਰ ਜ਼ਰੂਰ ਸਰ, ਜ਼ਰੂਰ ਹੋਣੇ ਚਾਹੀਦੇ।
यहाँ पे आके बहुत अच्छा लगा। इन्होंने ऑर्गेनाइज करी है ये मदर्स डे पार्टी और बहुत इंजॉय करा, तंबोला खेला, बच्चे भी बहुत ज़्यादा इंजॉय कर रहे हैं और मेरी तरफ से सबको हैप्पी मदर्स डे।
आपको भी।
ਕਿੱਦਾਂ ਦਾ ਰਿਹਾ ਅੱਜ ਦਾ ਮੌਸਮ ਦੇਖਣ ਨੂੰ ਮਿਲ ਰਿਹਾ, ਜਿਸ ਤਰ੍ਹਾਂ ਅੱਜ ਕੱਲ੍ਹ ਪਿਆਰ ਨਹੀਂ ਰਿਹਾ ਕੋਈ, ਕਿੱਦਾਂ ਦਾ?
समझ नहीं आई।
ਪਹਿਲਾਂ ਆਪਣੇ ਮਾਂ ਪਿਓ ਪਿਆਰ ਨਹੀਂ ਕਰਦੇ, ਕਿੱਦਾਂ ਲੋਕਾਂ ਨੂੰ ਆਪਣੀ ਮਾਂ ਪਿਓ ਦੀ ਸੇਵਾ ਕਰਨੀ ਚਾਹੀਦੀ ਹੈ।
मैं भी खुद एक मदर हूँ और मेरे लिए बहुत प्राउड मोमेंट है कि मैं इस पार्टी को एंजॉय कर पाई हूँ। इन्होंने बहुत अच्छी पार्टी ऑर्गेनाइज करी है। हर साल ऐसी पार्टी ऑर्गेनाइज करना मदर्स डे के लिए और भी इवेंट्स प्लान करना।
कैसा लग रहा है?
बहुत अच्छा, बहुत अच्छा।
ਮੈਂ ਇਹ ਕਹਿਣਾ ਚਾਹਾਂਗੀ ਕਿ ਜੋ ਅੱਜ ਸੈਲੀਬ੍ਰੇਸ਼ਨ ਹੋਇਆ ਨਾ, ਹਰ ਰੋਜ਼ ਹੋਣਾ ਚਾਹੀਦਾ ਮਾਂ ਵਾਸਤੇ, ਜੋ ਬਹੁਤ ਵਧੀਆ ਸੀ। ਸਾਰਿਆਂ ਨੂੰ ਮਾਂ ਦਾ ਪਿਆਰ ਇਸ ਤਰ੍ਹਾਂ ਹੀ ਮਿਲਣਾ ਚਾਹੀਦਾ। ਸਭ ਨੂੰ ਮਾਂ ਨੂੰ ਇਸ ਤਰ੍ਹਾਂ ਹੀ ਪਿਆਰ ਕਰਨਾ ਚਾਹੀਦਾ, ਹਰ ਰੋਜ਼ ਕਰਨਾ ਚਾਹੀਦਾ ਐਸੇ ਸੈਲੀਬ੍ਰੇਸ਼ਨ। ਆਲੀਆ ਦੀਦੀ, thank you very much.
ਮੇਰਾ ਨਾਮ ਸੰਗੀਤਾ ਸੂਦ ਹੈ ਜੀ ਤੇ ਮੈਂ ਇੱਕ ਰਿਟਾਇਰਡ ਟੀਚਰ ਹਾਂ ਤੇ ਅਸੀਂ ਅੱਜ ਮਦਰਸ ਡੇ ਮਨਾ ਰਹੇ ਹਾਂ। ਕਿਹਾ ਜਾਂਦਾ ਕਿ ਜਿਹੜਾ ਮਾਂ ਦਾ ਦਰਜਾ ਪਰਮਾਤਮਾ ਤੋਂ ਵੀ ਉੱਚਾ ਹੈ ਤੇ ਪਰਮਾਤਮਾ ਦੇ ਚਰਨਾਂ 'ਚ ਸਵਰਗ ਹੁੰਦਾ ਵਾ। ਤੇ ਮਦਰਸ ਡੇ ਮਨਾਉਣ ਵਾਸਤੇ ਅਸੀਂ ਜਿਹੜੇ ਇਕੱਠੇ ਹੋਏ ਹਾਂ, ਅੱਜ ਅਸੀਂ ਬਹੁਤ ਇੰਜੋਏ ਕੀਤਾ ਵਾ। ਇਹ ਅਸੀਂ ਸੈਕਿੰਡ ਇਵੈਂਟ ਹੈ ਜਿਹੜਾ ਅਮਨ ਗੁਪਤਾ ਜੀ ਨੇ ਆਪਣਾ ਸੈਲੀਬ੍ਰੇਟ ਕੀਤਾ ਵਾ ਤੇ ਸਾਨੂੰ ਬਹੁਤ ਅੱਛਾ ਲੱਗ ਰਿਹਾ ਹੈ। ਅਸੀਂ ਇਕੱਠੇ ਹੋਏ ਸਾਰੇ, ਤੰਬੋਲਾ ਖੇਲਿਆ, ਕੇਕ ਕਟਿੰਗ ਕੀਤੀ ਤੇ ਸਾਰੇ ਬਹੁਤ ਸਾਰੇ ਆਪਣੀ ਮਦਰਸ ਨੂੰ ਮਿਲੇ ਤੇ ਉਹਨਾਂ ਨਾਲ ਗੱਲਬਾਤ ਕਰਕੇ ਆਪਣੇ ਜਿਹੜੇ ਜੋ ਵੀ ਸੰਬੰਧ ਨੇ ਉਹਨਾਂ ਦੇ ਸ਼ੇਅਰ ਕੀਤੇ, ਉਹਨਾਂ ਨਾਲ ਆਪਣੇ ਵਿਊ ਸ਼ੇਅਰ ਕੀਤੇ ਔਰ ਬਹੁਤ ਹੀ ਅੱਛਾ ਲੱਗਿਆ ਸਾਨੂੰ ਅੱਜ ਮਦਰਸ ਡੇ ਸੈਲੀਬ੍ਰੇਸ਼ਨ ਕਰਕੇ।
ਡਾਂਸ ਡੂੰਸ ਹੋਇਆ, ਕਿੱਦਾਂ ਲੱਗ ਰਿਹਾ ਡਾਂਸ?
ਹਾਂਜੀ, ਡਾਂਸ ਵੀ ਅਸੀਂ ਕੀਤਾ, ਇੰਜੋਏ ਕਰ ਰਹੇ ਹਾਂ ਬਹੁਤ ਜ਼ਿਆਦਾ ਤੇ ਬਹੁਤ ਸਾਰੇ ਸਾਡੇ ਨਿਊ ਜਿਹੜੇ ਮੈਂਬਰਸ ਉਹ ਆਏ ਨੇ, ਉਹਨਾਂ ਨੂੰ ਵੀ ਮਿਲ ਕੇ ਸਾਨੂੰ ਬਹੁਤ ਅੱਛਾ ਲੱਗਾ ਵਾ ਜੀ। Thank you.